ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਇੱਕ ਘਰੇ ਤਿੰਨ ਗਾਵਾਂ ਚੈੱਕ ਕੀਤੀਆਂ ਜੀ, ਤਿੰਨੇ ਗੱਭਣ। ਚਾਰ ਤਾਂ ਚਲੋ ਚੌਥੀ ਤਾਂ ਆਪਾਂ ਫੜੀ ਵੀ ਆ, ਵੈਸੇ ਉਹ ਵੀ ਗੱਭਣ ਆ ਜੀ। ਉਹ 6 ਮਹੀਨਿਆਂ ਦੀ ਗੱਭ ਨਿਕਲੀ, ਆਹ ਗਾਂ 2 ਮਹੀਨਿਆਂ ਦੀ ਗੱਭਣ ਹੋ ਗਈ ਹੈ ਜੀ। ਪਹਿਲੇ ਟੀਕੇ ਦੀ ਸੀਗੀ। ਆਹ ਗਾਂ ਨੇ ਥੋੜਾ ਜਿਹਾ ਸਾਨੂੰ ਖਰਾਬ ਕੀਤਾ ਐਤਕੀ, ਪਰ ਗੱਭਣ ਕਰ ਲਈ ਹੈ ਜੀ। ਥੋੜਾ ਜਿਹਾ ਬਾਡੀ weight ਨਹੀਂ ਪੂਰਾ ਸੀ ਤੇ ਅੱਜ ਗੱਭਣ ਆ ਇਹ ਗਾਂ। ਇਹ ਹੋ ਗਈ 2 ਕੁ ਮਹੀਨਿਆਂ ਤੋਂ ਨੇੜੇ ਤੇੜੇ ਜਿਹੇ ਆ ਜੀ, 50 55 ਦਿਨਾਂ ਦੀ ਆ। ਆਹ ਗਾਂ 3 ਮਹੀਨਿਆਂ ਦੀ ਗੱਭਣ ਆ ਜੀ, ਪਿੰਡ ਢਿੱਲਵਾਂ। ਇਹ ਗਾਂ ਦੇ ਬਲੌਰੇ ਕਿੰਨੇ ਕੁ ਵਾਰੀ ਭਰਿਆ ਸੀ ਆਪਾਂ ਟੀਕਾ?
ਇਹਦੇ ਤਾਂ ਯਾਰ ਇੱਕ ਹੀ ਭਰਿਆ।
ਇਹਦੇ ਇੱਕੇ ਵਾਰੀ ਆ ਹਨਾ?
ਇਹਦੇ ਤਾਂ ਇੱਕ ਹੀ।
ਹਾਂ,
ਉਹਦੇ ਦੋ ਕੁ ਵਾਰਾਂ ਭਰਿਆ।
ਨਹੀਂ, ਉਹਦੇ ਤਾਂ ਇੱਕ ਵਾਰੀ ਆ। ਇਹ ਤਾਂ ਮੇਰੇ ਯਾਦ ਹੈ, ਇਹਦੇ ਇੱਕ ਵਾਰੀ, ਇਹਦੇ ਜ਼ਿਆਦਾ ਵਾਰੀ ਭਰਿਆ ਹਨਾ?
ਹਾਂ,
ਹਾਂ, ਇਹ ਪਹਿਲੇ ਟੀਕੇ ਤੇ ਗੱਭਣ ਆ ਜੀ ਹਰ ਵਾਰੀ, ਠੀਕ ਆ। ਆਹ ਗਾਂ ਥੋੜੀ ਜਿਹੀ ਜ਼ਿਆਦਾ ਰਿਪੀਟ ਕਰ ਰਹੀ ਸੀਗੀ, ਪਰ ਅੱਜ ਗੱਭਣ ਚੈੱਕ ਕਰਤੀ ਹੈ ਜੀ। ਹੋ ਜਾਂਦੀਆਂ ਰਿਪੀਟਰ ਆਪਣੀ ਫੀਲਡ 'ਚ ਵੀ ਕਈ ਵਾਰੀ, ਨਾਲੇ ਰੈਗੂਲਰ ਮੈਂ ਹੀ ਟੀਕੇ ਭਰ ਰਿਹਾ, ਕੋਈ ਐ ਨਹੀਂ ਕੋਈ ਹੋਰ ਡਾਕਟਰ ਆਉਂਦਾ, ਪਰ ਗੱਭਣ ਕਰਤੀ ਹੈ ਜੀ। ਐ ਨਹੀਂ ਗੱਲ ਵੀ ਗੱਭਣ ਨਹੀਂ ਹੋਈਗੀ, ਅੱਜ ਗੱਭਣ ਚੈੱਕ ਕਰਤੀ ਹੈ। ਇਹ 1.75 ਮਹੀਨੇ, ਆਹੀ 50 55 ਦਿਨ ਸੀਗੇ ਇਹਨੂੰ, ਠੀਕ ਆ। ਆਹ ਗਾਂ ਵੀ ਗੱਭਣ ਆ ਜੀ। ਇੱਕ ਬਾਈਆਂ ਨੇ ਗਾਂ ਅੱਜ ਬਾਹਰ ਚ ਆਈ ਸੀ, ਫੜੀ ਸੀ, ਉਹ ਵੀ ਗੱਭਣ। ਧੰਨਵਾਦ ਜੀ।